ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਮਦਾਸ ਆਏ ਹਾਂ ਜੀ, ਜਿਹੜੇ ਹੜ੍ਹ ਦਾ ਜਾਇਜ਼ਾ ਲੈਣ, ਔਰ ਮਾਛੀਵਾੜਾ ਘੋਨਾਵਾਲਾ ਤੋਂ ਹੋ ਕੇ ਆਏ ਹਾਂ। ਇਹ ਸਾਡੇ ਮੁਸਲਿਮ ਵੀਰ ਨੇ ਅਨਵਾਰ ਅਹਿਮਦ ਸਾਹਿਬ, ਮਲੇਰਕੋਟਲੇ ਤੋਂ ਜੀ।
ਮਲੇਰਕੋਟਲਾ, ਹਾਂਜੀ।
ਹਾਂ, ਤੁਸੀਂ ਆਪਣੇ ਬਾਰੇ ਦੱਸੋ ਜੀ ਵੀ ਤੁਸੀਂ ਅੱਜ ਕਿਸ ਮਕਸਦ ਨਾਲ ਇੱਥੇ ਆਏ ਸੀ?
ਮੈਂ ਜੀ, ਮੇਰਾ ਨਾਮ ਅਨਵਾਰ ਅਹਿਮਦ ਸੰਧੂ, ਮੈਂ ਮਲੇਰਕੋਟਲਾ ਹਾਂ ਦਾ ਨਾਲੇ ਧਰਤੀ ਨੂੰ ਬਿਲੋਂਗ ਕਰਦਾ ਹਾਂ।
ਜੀ।
ਉੱਥੋਂ ਸਾਡਾ ਮੁਸਲਿਮ ਭਾਈਚਾਰਾ ਇਸ ਪੰਜਾਬ ਦੀ ਦੁੱਖ ਸੁੱਖ ਦੀ ਘੜੀ ਸਾਡੇ ਵੀਰਾਂ ਨਾਲ, ਬਾਰਡਰ ਏਰੀਆ ਵੀਰਾਂ ਨਾਲ, ਜਿਨ੍ਹਾਂ ਤੇ ਆਫਤ ਕੁਦਰਤੀ ਆਈ ਹੈ, ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਅਸੀਂ ਚਾਰ ਗੱਡੀਆਂ ਰਸਦ ਦੀਆਂ ਲੈ ਕੇ ਆਏ ਹਾਂ। ਰਮਦਾਸ ਪਿੰਡ ਵੀ ਪਾਣੀ ਬਹੁਤ ਹੈ, ਉਸ ਤੋਂ ਅੱਗੇ ਜਾ ਕੇ ਘੋਲੂ ਵਾਲਾ ਪਿੰਡ ਦੀ ਹਾਲਤ ਜਿਹੜੀ ਹੈਗੀ ਹੈ ਤਰਸਯੋਗ ਹਾਲਤ ਹੈ। ਲੋਕਾਂ ਦੇ ਘਰ ਬੇਘਰ ਹੋ ਗਏ, ਖਾਣ ਨੂੰ ਦਾਣੇ ਨਹੀਂ ਰਹੇ, ਬੱਚੇ ਭੁੱਖੇ ਸੜਕ ਤੇ, ਕਰੋੜਾਂਪਤੀ ਬੰਦੇ ਸੜਕ ਤੇ ਟਮੂਟਿਆਂ ਲਾ ਕੇ ਸੋਣਾ, ਦਿਲ ਪਸੀਜ ਜਾਂਦਾ ਹੈ। ਐਸੇ ਦੁੱਖ ਦੀ ਘੜੀ 'ਚ ਪੰਜਾਬ ਦੇ ਲੋਕਾਂ ਨਾਲ, ਸਾਡੇ ਭਾਈਚਾਰਾ ਲੋਕਾਂ, ਸਹਾਰਨਪੁਰ ਤੋਂ ਵੀ ਸਾਡਾ ਮੁਸਲਿਮ ਭਾਈਚਾਰਾ ਆਇਆ ਹੈ। ਉਸ ਤੋਂ ਬਾਅਦ ਗੁੜਗਾਉਂ ਤੋਂ ਮੇਵਾਤ ਏਰੀਏ 'ਚੋਂ ਵੀ ਟਰੱਕਾਂ ਦੇ ਟਰੱਕ ਆਏ ਨੇ, ਪੱਚੀ ਟਰੱਕ ਆਏ ਨੇ, ਕੋਈ ਕੰਬਲ ਹੈ, ਕੋਈ ਰਸਦ ਵੰਡ ਰਿਹਾ ਹੈ, ਕੋਈ ਖਾਣ ਪੀਣ ਸਮੱਗਰੀ, ਕੋਈ ਰੈਡੀ ਟੂ ਈਟ। ਲੇਕਿਨ ਇਸ ਵੇਲੇ ਜੋ ਮੈਂ ਸਮਝ ਰਿਹਾ ਹਾਂ, ਇੱਥੇ ਖਾਦ ਸਮੱਗਰੀ ਦੀ ਕੋਈ ਘਾਟ ਨਹੀਂ, ਬਲਕਿ ਓਵਰ ਹੋ ਗਿਆ। ਤਿੰਨ ਤਿੰਨ ਮਹੀਨਿਆਂ ਦਾ ਰਾਸ਼ਨ ਲੋਕਾਂ ਦੇ ਘਰਾਂ 'ਚ ਚਲਿਆ ਗਿਆ, ਬਲਕਿ ਹੋ ਸਕਦਾ ਸਾਲ ਭਰ ਦਾ ਰਿਹਾ ਹੋਵੇ।
ਓਵਰ ਹੋ ਗਿਆ। ਸਾਲ ਸਾਲ ਦਾ,
ਇਸ ਵਕਤ ਜਿਹੜੀ ਹੈ ਸਭ ਤੋਂ ਵੱਡਾ ਖਤਰਾ ਜਿਹੜਾ ਆਉਣ ਵਾਲੇ ਹਫ਼ਤੇ ਦਸ ਦਿਨ ਚ ਆਊਗਾ, ਉਹ ਵਾਟਰ ਬੋਰਨ ਡਿਜ਼ੀਜ਼ਸ ਜਿਵੇਂ ਕੋਲਰਾ, ਡਾਇਰੀਆ ਫੈਲੇਗਾ, ਜਾਂ ਇਸ ਤੋਂ ਇਲਾਵਾ ਓਡੋਮੋਸ ਚਾਹੀਦਾ ਔਰ ਮੱਛਰ ਪ੍ਰੋਡਿਊਸਿੰਗ ਡਿਜ਼ੀਜ਼ ਜਿਵੇਂ ਕਿ ਮਲੇਰੀਆ, ਡੇਂਗੂ। ਇਸ ਕਰਕੇ ਇੱਥੇ ਮੈਡੀਸਨ ਦੀ ਜ਼ਰੂਰਤ ਪੈਗੀ, ਇੱਥੇ ਮੱਛਰਦਾਨੀਆਂ ਦੀ ਲੋੜ ਪੈਗੀ, ਇੱਥੇ ਮੋਮਬੱਤੀਆਂ ਮਾਚਸਾਂ ਦੀ ਲੋੜ ਪੈਗੀ, ਇੱਥੇ ਤਰਪਾਲਾਂ ਦੀ ਲੋੜ ਪੈਗੀ। ਸਭ ਤੋਂ ਬੜੀ ਗੱਲ ਹੈ ਡਾਕਟਰਸ ਦੀ ਲੋੜ ਪੈਗੀ। ਇੱਥੇ ਸਾਨੂੰ ਕੈਂਪ ਲਗਾਉਣੇ ਪੈਣਗੇ, ਕਿਉਂਕਿ ਅਗਰ ਐਪੀਡੈਮਿਕ ਕੋਈ ਡਿਜ਼ੀਜ਼ ਫੈਲ ਜਾਂਦੀ ਹੈ ਤਾਂ ਉਹ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਮੇਰੇ ਹਿਸਾਬ 'ਚ ਇੱਥੇ ਇਹ ਚੀਜ਼ਾਂ ਦੀ ਜ਼ਰੂਰਤ ਹੈ, ਨਾ ਕਿ ਇੱਥੇ ਭੇਡ ਚਾਲ ਹੈ, ਦੇ ਤੇਰੇ ਦੀ ਲੈ ਤੇਰੇ ਦੀ। ਲੋਕ ਮੈਂ ਦੇਖ ਰਿਹਾ ਸੌ ਸੌ ਟਰਾਲੀ ਲੰਘ ਰਹੀ ਹੈ ਰਸਦ ਦੀ ਔਰ ਲੋਕ ਰਸਤੇ ਲੁੱਟੀ ਲੁੱਟੀ ਜਾ ਰਹੇ ਹਨ, ਉਹਨਾਂ ਨੂੰ ਜ਼ਰੂਰਤ ਨਹੀਂ ਹੈ। ਔਰ ਇੱਥੇ ਨਵੀਂ ਇਕਨੋਮੀ ਚੱਲ ਪਈ ਕਿ ਮਾਲ ਜਿਹੜਾ ਹੈਗਾ ਆ, ਮਾਲੇ ਮੁਫਤ ਦਿਲੇ ਬੇਰਹਿਮ, ਲੋਕੀ ਸਮਾਨ ਲੈਂਦੇ ਆ ਤੇ ਦੁਕਾਨਾਂ ਦੇ ਹਰ ਘੰਟੇ ਬਾਅਦ ਵੇਚੀ ਜਾ ਰਹੇ ਆ ਇਸ ਟਾਈਮ। ਸੋ ਮੈਂ ਆਪਣੇ ਸਾਰੇ ਪੰਜਾਬ ਵਾਸੀ ਵੀਰਾਂ ਨੂੰ ਕਹਿਣਾ ਵੀ ਹਜੇ ਹਫਤਾ ਦਸ ਦਿਨ ਕੋਈ ਰਾਹਤ ਸਮੱਗਰੀ ਦੀ ਲੋੜ ਨਹੀਂ ਹੈ, ਬਾਕੀ ਵੇਸਟੇਜ ਆਫ ਮਨੀ ਕਰਿਓ। ਅਸਲ ਜ਼ਰੂਰਤ ਬਾਅਦ ਚ ਪੈਣੀ ਹੈ, ਸਾਨੂੰ ਡੀਜ਼ਲ ਦੀ ਲੋੜ ਪੈਣੀ ਹੈ, ਸਾਨੂੰ ਉਦੋਂ ਜਿਹੜਾ ਰੇਤਾ ਜਿਹੜਾ ਰੇਤਾ ਹੈ, ਜਿਹੜਾ ਰੇਤਾ ਹੈ ਉਹਨੂੰ ਮਤਲਬ ਹਟਾ ਕੇ ਜ਼ਮੀਨ ਨੂੰ ਦੁਬਾਰਾ ਉਪਜਾਊ ਕਰਿਆ ਜਾਊਗਾ।
ਕਣਕ ਦੇ ਬੀਜ ਦੀ ਲੋੜ ਪੈਣੀ, ਖਾਦ ਦੀ ਲੋੜ ਪੈਣੀ ਆ।
ਉਸ ਤੋਂ ਬਾਅਦ ਇਹਦੇ ਕਣਕ ਬੀਜਣ ਯੋਗ ਜਦ ਬਣ ਜਾਊਗੀ, ਉਸ ਤੋਂ ਬਾਅਦ ਉਹਦੇ ਬੀਜ ਦੀ ਲੋੜ ਪੈਣੀ ਹੈ, ਉਹਦੇ ਉੱਪਰ ਜਿਹੜਾ ਇਨਸੈਕਟੀਸਾਈਡ, ਪੈਸਟੀਸਾਈਡ ਦਵਾਈਆਂ ਹੁੰਦੀਆਂ ਹਨ, ਖਾਦ ਹੁੰਦੀ ਹੈ, ਉਹਦੀ ਜ਼ਰੂਰਤ ਪੈਣੀ ਹੈ ਤੇ ਉਹਦੇ ਵਾਸਤੇ ਇਹ ਪੈਸਾ ਰਿਜ਼ਰਵ ਹੋਣਾ ਚਾਹੀਦਾ ਹੈ।
ਬਿਲਕੁਲ।
ਸੋ ਮੈਂ ਇਹੀ ਮਤਲਬ ਆਪ ਸਾਰੇ ਪੰਜਾਬ ਵਾਸੀਆਂ ਨੂੰ ਰਿਕੁਐਸਟ ਕਰਦਾ ਹਾਂ, ਆਪ ਤੋਂ ਇਜਾਜ਼ਤ ਲੈਂਦਾ ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ।
ਤੁਸੀਂ ਇਹ ਗੱਲ ਜਿਹੜੀ ਆ ਨਾ ਉੱਥੇ ਜਾ ਕੇ ਤੇ ਇਹ ਦੱਸੋ ਸਾਰੇ ਭਾਈਚਾਰੇ ਨੂੰ ਵੀ ਇਹ ਸੁੱਕੀ ਰਸਦ ਨਾ ਘਲਾਓ, ਇਹ ਸਾਡਾ ਹੁਣ ਨੁਕਸਾਨ ਕਰ ਰਹੀ ਹੈ, ਕਿਉਂਕਿ ਇਹ ਜਿਹੜੇ ਬੰਦੇ ਦਿਹਾੜੀਦਾਰ ਨੇ, ਇਹਨਾਂ ਨੇ ਦਿਹਾੜੀਆਂ ਛੱਡਤੀਆਂ, ਜਿਹੜੇ ਘਰਾਂ 'ਚ ਕੰਮ ਕਰਦੇ ਸੀ ਉਹਨਾਂ ਨੇ ਕੰਮ ਛੱਡ ਦਿੱਤਾ ਵਾ, ਤੇ ਇਸ ਚੀਜ਼ ਦਾ ਬੜਾ ਜ਼ਿਆਦਾ ਘਾਟਾ ਪੈ ਰਿਹਾ ਵਾ ਔਰ ਉਹ ਰਾਸ਼ਨ ਖਰਾਬ ਹੋ ਰਿਹਾ ਵਾ।
ਜੀ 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 ਬਿਲਕੁਲ, ਰਾਸ਼ਨ ਇੱਥੇ ਵੇਸਟ ਹੋ ਰਿਹਾ ਹੈ, ਖਰਾਬ ਹੋ ਰਿਹਾ ਹੈ।
ਹੁਣ ਜਿਹੜੀ ਜ਼ਰੂਰਤ ਆ ਨਾ, ਉਹ ਜਿਹੜੀਆਂ ਚੀਜ਼ਾਂ ਤੁਸੀਂ ਕਹੀਆਂ ਵਾ ਉਹਨਾਂ ਚੀਜ਼ਾਂ ਦੀ ਜ਼ਰੂਰਤ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਜੀ ਆਇਆਂ ਨੂੰ।
ਠੀਕ ਹੈ, thank you, thank
ਤੁਸੀਂ ਇੰਨੀ ਦੂਰ ਇੱਕ ਦਿਲੋਂ ਹਮਦਰਦੀ ਨਾਲ ਆਏ ਜੇ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ।
Thank you sir, thank
okay ਜੀ, ਅੱਲਾ ਹਾਫਿਜ਼ ਜੀ, ਰੱਬ ਰਾਖਾ।
ਆਮ।